ਸਿੰਘ ਮਜੀਠੀਆ। ਸੋਨੀ ਆ ਜਾ। ਇਹ ਸਾਡਾ ਜੀ, ਸੋਨੀ ਸਾਡਾ ਉਹ ਜਾਂ ਮੋਟਰਸਾਈਕਲ ਵਾਲੇ ਨਾਲ ਆ ਜਾਓ, ਜਾ ਕੇ ਖੜ ਜਾਂਦੇ, ਨਾਲ ਆਓ। ਉੱਥੇ ਨਾਲ।
ਮਾਸਟਰ ਜੀ, ਇਹ ਪਹਿਲਾਂ ਜਦੋਂ ਸ਼੍ਰੋਮਣੀ ਅਕਾਲੀ ਦਲ ਆਈ ਸੀ, ਸਰਦਾਰ ਸ਼ਰਨਜੀਤ ਸਿੰਘ ਢਿੱਲੋਂ ਐਮਐਲਏ ਬਣੇ ਸੀ, ਉਦੋਂ ਤੁਹਾਡੇ 13 ਦੇ 13 ਐਮਸੀ ਬਣੇ ਸੀਗੇ ਤੇ ਉਸ ਤੋਂ ਬਾਅਦ ਕਾਂਗਰਸ ਸਰਕਾਰ ਆਈ, ਤੁਹਾਡੇ ਦੋ ਐਮਸੀ ਬਣੇ, ਇੱਕ ਐਮਸੀ ਭੱਜ ਕੇ ਆਮ ਆਦਮੀ ਪਾਰਟੀ ਜੁਆਇਨ ਕਰ ਲਈ, ਇੱਕ ਜਿੰਦਰ sahnewal ਜੋ ਐਮਸੀ, ਉਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਛੋਟਾ ਭਰਾ ਜੀ ਬੜਾ ਵਧੀਆ ਐਮਸੀ ਹੈ ਤੇ ਉਹ ਵਧੀਆ ਕੰਮ ਕਰ ਰਿਹਾ, ਸਾਰੇ ਲੋਕਾਂ ਨਾਲ ਮਿਲਵਰਤਨ ਰੱਖਦਾ। ਹੁਣ ਵੀ ਉਹਨਾਂ ਨੇ ਸ਼ਮੂਲੀਅਤ ਕੀਤੀ ਆ, ਆਏ ਹੋਏ ਨੇ, ਵੱਡੇ ਜਥੇ ਦੇ ਨਾਲ ਆਏ ਆਪਣੇ ਵਰਕਰਾਂ ਦੇ ਨਾਲ। ਵਰਕਰ ਉਸੇ ਟਾਈਮ ਤੁਰਦੇ ਆ ਜਦੋਂ ਉਹ ਚੰਗੇ ਕੰਮ ਕਰਦੇ ਆ।
ਨਹੀਂ, ਉਹਨੂੰ ਬੜੇ ਲਾਲਚ ਦਿੱਤੇ ਗਏ ਜਿੰਦਰ ਐਮਸੀ ਨੂੰ ਵੀ ਤੂੰ ਸਾਡੇ ਨਾਲ ਆ ਜਾ, ਆਮ ਆਦਮੀ ਪਾਰਟੀ ਸਰਕਾਰ ਦੇ ਵਿੱਚ ਆ ਜਾ, ਪਰ ਉਹ ਥੰਮ ਹਜੇ ਵੀ ਨਹੀਂ ਹਿੱਲਿਆ, ਉਹ ਥੰਮ ਖੜੇ ਦਾ ਖੜਾ। ਇੱਕ ਥੰਮ ਉਸ ਤੋਂ ਜ਼ਿਆਦਾ ਤਕੜਾ ਸੀ ਜੋ ਭੱਜ ਕੇ ਜਿਹਨੇ ਆਮ ਆਦਮੀ ਪਾਰਟੀ ਜੁਆਇਨ ਕੀਤੀ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਜਿਹੜਾ ਛੱਡ ਗਿਆ ਉਹਦੇ ਬਾਰੇ ਕੀ ਕਹਿਣਾ। ਬਾਦਲ ਸਾਹਿਬ ਇੱਕ ਗੱਲ ਕਹਿੰਦੇ ਸੀ ਵੱਡੇ ਵੀ ਪਾਰਟੀ ਮਾਂ ਹੁੰਦੀ। ਜਿਹੜਾ ਇਨਸਾਨ ਮਾਂ ਨੂੰ ਛੱਡ ਗਿਆ ਉਹਦੇ ਬਾਰੇ ਕੀ ਕਹਿਣਾ, ਉਹ ਉਹਦਾ ਆਪਣਾ ਮੈਟਰ ਹੈ। ਤੇ ਜਿੰਦਰ ਜੇ ਖੜਾ ਤਾਂ ਉਹ ਆਪਣੀ ਮਾਂ ਪਾਰਟੀ ਦੇ ਨਾਲ ਖੜਾ, ਉਹਦਾ ਸਨਮਾਨ ਵੀ ਆ ਪਾਰਟੀ ਦੇ ਵਿੱਚ, ਪਾਰਟੀ ਸਦਾ ਉਹਦੇ ਨਾਲ ਖੜੀ ਹੈ।
ਕੀ ਗੱਲ ਹੈ?
ਸਾਡੇ sahnewal ਹਲਕੇ ਦੇ ਵਿੱਚ ਜਿਸ ਤਰ੍ਹਾਂ ਕਿ ਪਿਛਲੇ ਕੁਝ ਦਿਨਾਂ ਤੋਂ ਸਾਡੇ ਪ੍ਰਧਾਨ ਸਾਹਿਬ ਸੁਖਬੀਰ ਬਾਦਲ ਜੀ ਪੰਜਾਬ ਦੇ ਵਿੱਚ ਹਰ ਹਲਕੇ ਜਾ ਕੇ ਪੰਜਾਬ ਬਚਾਓ ਰੈਲੀ ਕਰਦੇ ਆ, ਉਸੇ ਪ੍ਰੋਗਰਾਮ ਦੇ ਤਹਿਤ ਅੱਜ sahnewal ਦੇ ਵਿੱਚ ਵੀ ਉਹਨਾਂ ਨੇ ਆਉਣਾ ਸੀ, ਪਰ ਉਹਨਾਂ ਦੀ ਸਿਹਤ ਨਾ ਠੀਕ ਹੋਣ ਕਰਕੇ ਅੱਜ ਉਹਨਾਂ ਦੀ ਜਗ੍ਹਾ ਤੇ ਸਰਦਾਰ ਬਿਕਰਮ ਸਿੰਘ ਮਜੀਠੀਆ ਸਾਹਿਬ, ਸਾਡੇ ਸਰਪ੍ਰਸਤ ਯੂਥ ਅਕਾਲੀ ਦਲ ਦੇ, ਉਹ ਲੀਡ ਕਰ ਰਹੇ ਨੇ ਇਸ ਰੈਲੀ ਨੂੰ ਤੇ ਨਾਲ ਉਹਨਾਂ ਦੇ ਸ਼ਰਨਜੀਤ ਢਿੱਲੋਂ ਨੇ ਤੇ ਸਾਡੀ ਟੋਟਲ ਜ਼ਿਲ੍ਹੇ ਦੀ ਤੇ ਹਲਕੇ ਦੀ ਜਥੇਬੰਦੀ।
ਤੇ ਫਤਿਹਗੜ੍ਹ ਸਾਹਿਬ ਤੋਂ ਕਿਹਨੂੰ ਵਿਧਾਨ ਸਭਾ ਤੋਂ ਟਿਕਟ ਦੇ ਰਹੇ ਨੇ ਆਪਣੇ ਸੁਖਬੀਰ ਸਿੰਘ ਬਾਦਲ, ਸਰਦਾਰ ਸੁਖਬੀਰ ਸਿੰਘ ਬਾਦਲ ਕਿਹਨੂੰ ਟਿਕਟ ਦੇ ਰਹੇ ਨੇ ਲੋਕ ਸਭਾ ਦੀ?
ਇਹ ਰਾਈਟ ਜੀ ਸਾਡੇ ਪ੍ਰਧਾਨ ਸਾਹਿਬ ਕੋਲ ਆ, ਜਿਨ੍ਹਾਂ ਨੂੰ ਵੀ ਉਹ ਟਿਕਟ ਦੇ ਦੇਣਗੇ। ਸਾਡਾ ਤਾਂ ਵਰਕਰਾਂ ਦਾ ਫਰਜ਼ ਆ ਵੀ ਅਸੀਂ ਸਾਰੇ ਇਕੱਠੇ ਹੋ ਕੇ ਉਹਨੂੰ ਵੱਧ ਤੋਂ ਵੱਧ ਲੀਡ ਤੇ ਜਿਤਾਵਾਂਗੇ।
ਕਿਸ ਤਰ੍ਹਾਂ ਉਤਸ਼ਾਹ ਦੇਖਿਆ ਜਾ ਰਿਹਾ?
ਜਿਸ ਬੰਦੇ ਨੂੰ ਮਰਜ਼ੀ ਦੇ ਦੇਣਗੇ।
ਕਿਸ ਤਰ੍ਹਾਂ ਉਤਸ਼ਾਹ ਦੇਖਿਆ ਜਾ ਰਿਹਾ ਯਾਤਰਾ ਦੌਰਾਨ ਲੈ ਕੇ?
ਫੁੱਲ ਉਤਸ਼ਾਹ ਜੀ ਤੁਹਾਡੇ ਸਾਹਮਣੇ ਆ, ਮੀਡੀਆ ਨੂੰ ਆਪ ਪਤਾ ਲੱਗ ਰਿਹਾ। ਇਹ ਸਾਡੇ ਕੋਲ ਯਾਤਰਾ 1-1.5 ਘੰਟਾ ਲੇਟ ਪਹੁੰਚ ਰਹੀ ਹੈ। ਜਦੋਂ ਯਾਤਰਾ ਆਊਗੀ ਉਸ ਤੋਂ ਬਾਅਦ ਤੁਸੀਂ ਆਪਣੇ ਆਪ ਉਤਸ਼ਾਹ ਦੇਖ ਲਿਓ ਵੀ ਮਾਰਕੀਟ ਦਾ ਉਤਸ਼ਾਹ ਕੀ ਆ ਤੇ ਵਰਕਰਾਂ ਦਾ ਕੀ ਉਤਸ਼ਾਹ ਤੇ ਲੋਕਾਂ ਦਾ।
ਆਮ ਆਦਮੀ ਪਾਰਟੀ ਨੂੰ ਦੇਖ ਕੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਆਮ ਆਦਮੀ ਪਾਰਟੀ ਹੁਣ ਗੇਮ ਓਵਰ ਹੋ ਚੁੱਕੀ ਹੈ।
ਕਿੱਦਾਂ ਸਰ?
ਬਿਲਕੁਲ ਹੀ ਦੇਖ ਲਿਓ, ਰਿਜ਼ਲਟ ਆਉਣਗੇ ਤੁਹਾਡੇ ਸਾਹਮਣੇ।
ਇਹਨਾਂ ਨੇ ਗੁਰਪ੍ਰੀਤ ਜੀਤੀ ਨੂੰ ਟਿਕਟ ਦਿੱਤੀ ਆ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਅਸੀਂ ਉਹਨਾਂ ਬਾਰੇ ਕੀ ਕਹਿਣਾ, ਸਾਨੂੰ ਤਾਂ ਜਿਹੜਾ ਅਕਾਲੀ ਦਲ ਦਾ ਕੈਂਡੀਡੇਟ ਆ ਉਹਦੇ ਬਾਰੇ ਕਹਾਂਗੇ, ਉਹਨੂੰ ਜਿਤਾ ਕੇ ਭੇਜਾਂਗੇ। ਤੇ ਉਹ ਉਹਨਾਂ ਦੀ ਪਾਰਟੀ ਦਾ ਮੈਟਰ ਆ, ਸਾਡਾ ਤਾਂ ਆਪਣਾ ਵੀ ਜਦੋਂ ਅਕਾਲੀ ਦਲ ਜਿਸ ਬੰਦੇ ਨੂੰ ਟਿਕਟ ਦਊ, ਅਸੀਂ ਉਹਨੂੰ ਵੱਧ ਤੋਂ ਵੱਧ ਲੀਡ ਨਾਲ।
ਰਾਜਨ ਜੀ ਨਾਲ ਗੱਲ ਕਰਦੇ ਆ, ਰਾਜਨ ਜੀ ਵੀ ਸਾਹਮਣੇ ਖੜੇ ਨੇ। ਹਾਂਜੀ ਰਾਜਨ ਜੀ, ਕੀ ਕਹਿਣਾ ਚਾਹੋਗੇ ਅਕਾਲੀ ਦਲ ਦੇ ਬਾਰੇ?
ਅਕਾਲੀ ਦਲ ਜੀ ਸੰਘਰਸ਼ਾਂ ਦੀ ਪਾਰਟੀ ਹੈ, ਸਾਰਿਆਂ ਨੂੰ ਪਤਾ ਇਹ ਇੱਕ ਪੰਜਾਬ ਦੀ ਸਾਰਿਆਂ ਨਾਲੋਂ ਪੁਰਾਣੀ ਪਾਰਟੀ ਹੈ, 100 ਸਾਲ ਤੋਂ ਉੱਤੇ ਦਾ ਇਤਿਹਾਸ ਹੈ ਅਕਾਲੀ ਦਲ ਦਾ। ਅਸੀਂ ਤਾਂ ਇਹੀ ਕਹਾਂਗੇ ਵੀ ਅਕਾਲੀ ਦਲ ਦੇ ਵੇਲੇ ਹੀ ਜੋ ਕੰਮ ਹੋਏ ਨੇ, ਵਿਕਾਸ ਲਾ ਲਓ ਤੁਸੀਂ, ਕਿਤੇ ਕੰਮਾਂ ਦੀ ਗਿਣਤੀ ਹੋਈ ਨਹੀਂ ਵੀ ਕਿੰਨੇ ਕੰਮ ਅਕਾਲੀ ਦਲ ਵੇਲੇ ਹੋਏ ਨੇ। ਸਾਡੇ sahnewal ਹਲਕੇ 'ਚ ਕੁਝ ਕੰਮਾਂ ਦੀ ਕਮੀ ਹੋਈ ਨਹੀਂ ਆਈ। ਜਿੱਦਾਂ ਦੇ ਪਿਛਲੇ 5 ਸਾਲ ਕਾਂਗਰਸ ਸਰਕਾਰ ਦੇ ਵੀ ਰਹੇ ਨੇ, ਹੁਣ 2 ਸਾਲ ਇਹਨਾਂ ਨੂੰ ਆਮ ਪਾਰਟੀ ਦਾ ਆਈ ਨੂੰ ਹੋ ਗਏ ਤੇ ਬਹੁਤ ਬੁਰਾ ਹਾਲ ਹੈ ਪੰਜਾਬ ਦਾ, ਕੋਈ ਕੰਮ ਨਹੀਂ ਹੋ ਰਿਹਾ, ਸਭ ਡਿਵੈਲਪਮੈਂਟ ਬੰਦ ਹੋਈ ਪਈ ਹੈ, ਕਿਤੇ ਕੋਈ ਹੈ ਹੀ ਨਹੀਂ ਸਿਸਟਮ ਸਰਕਾਰ ਨਾਲ। ਅਸੀਂ ਕੋਈ
ਆਮ ਆਦਮੀ ਪਾਰਟੀ ਬਾਰੇ ਕੀ ਕਹਿਣਾ ਚਾਹੋਗੇ ਸਰ ਤੁਸੀਂ?
ਆਮ ਪਾਰਟੀ ਜੀ ਦੇਖੋ, ਲੋਕਾਂ ਲਈ, ਲੋਕਾਂ ਨੇ ਬਦਲਾਅ ਲਈ ਲਿਆਂਦੀ ਸੀ, ਲੋਕਾਂ ਨੂੰ ਬਹੁਤ ਇਹਨਾਂ ਤੋਂ ਆਸਾਂ ਸੀਗੀਆਂ, ਲੇਕਿਨ ਉਹ ਹੁਣ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਜੋ ਕੁਝ ਇਹਨਾਂ ਨੇ ਕਿਹਾ ਉਹ ਕੁਝ ਵੀ ਨਹੀਂ ਕੀਤਾ। ਕੋਈ ਇਹਨਾਂ ਦੇ ਪਾਰਟੀ ਦਾ ਸਿਸਟਮ ਹੀ ਨਹੀਂ ਕੋਈ ਹੈਗਾ। ਹੁਣ ਲੋਕਾਂ ਨੂੰ ਪਤਾ, ਲੋਕ ਅਕਾਲੀ ਦਲ ਕੰਨੀ ਹੁਣ ਸਾਰੇ ਝੁਕਾਅ ਕਰ ਰਹੇ ਆ।
ਲੋਕ ਸਭਾ ਤੋਂ ਅਕਾਲੀ ਦਲ ਤੋਂ ਉਮੀਦਵਾਰ ਖੜਾ ਕੌਣ ਕਰ ਰਹੇ ਨੇ ਆਪਣੇ ਹਾਈ ਕਮਾਂਡ ਕੌਣ ਖੜਾ ਕਰ ਰਹੀ ਹੈ ਸਰ?
ਦੇਖੋ ਜੀ, ਇਹ ਤਾਂ ਸਾਨੂੰ ਅਸੀਂ ਤਾਂ ਜਿਹੜਾ ਵੀ ਅਕਾਲੀ ਦਲ ਦਾ ਕੈਂਡੀਡੇਟ ਆਏਗਾ, ਪਾਰਟੀ ਸਾਡੀ ਜ਼ਰੂਰ ਟਿਕਟ ਦੇਗੀ। ਅਸੀਂ ਆਪਣੇ ਤਨੋਂ ਮਨੋਂ ਧਨੋਂ ਅਸੀਂ ਸਾਰਾ।